ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਭੁਪਿੰਦਰ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ, ਕਮਨ ਗਿੱਲ ਹੋਰੀ ਵੱਡੇ ਵੀਰ ਨੇ ਸੋ ਉਹਨਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਅੱਜ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਦੇ ਮਾਤਾ ਜੀ ਜੋ ਪ੍ਰਮਾਤਮਾ ਵੱਲੋਂ ਸਵਾਸ ਉਹਨਾਂ ਨੂੰ ਬਖਸ਼ੇ ਗਏ ਸਨ, ਉਹ ਭੋਗ ਕੇ ਤੇ ਗੁਰੂ ਚਰਨਾਂ 'ਚ ਜਾ ਵਿਰਾਜੇ ਨੇ।
ਜੀ, ਜੀ ਜੀ। ਜੀ
ਸੋ ਇਸ ਦੁੱਖ ਦੀ ਘੜੀ ਦੇ ਵਿੱਚ ਤੇ ਉਹਨਾਂ ਦੇ ਅਸੀਂ ਸਾਰੇ ਜਾਣੇ ਉਹਨਾਂ ਦੇ ਨਾਲ ਆ ਤੇ ਉਮੀਦ ਕਰਦੇ ਹਾਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਪ੍ਰਮਾਤਮਾ ਉਹਨਾਂ ਨੂੰ ਬਲ ਬਖਸ਼ਣ, ਇਸ ਔਖੇ ਘੜੀ ਨੂੰ ਤੇ ਪ੍ਰਮਾਤਮਾ ਉਹਨਾਂ ਨੂੰ ਇੰਨਾ ਕੁ ਬਲ ਬਖਸ਼ਣ ਵੀ ਇਸ ਸਮੇਂ ਨੂੰ ਉਹ ਹੰਢਾ ਸਕਣ।
ਜੀ ਜੀ। ਜੀ।
ਤੇ ਬਹੁਤ ਹੀ ਮੰਦਭਾਗੀ ਖਬਰ ਸੀ ਜਿਹੜੀ ਅੱਜ ਸਵੇਰੇ ਸਾਨੂੰ ਮਿਲੀ।
ਜੀ ਜੀ ਹਾਂ, ਸਹੀ ਗੱਲ ਹੈ ਜੀ। ਬਹੁਤ ਲੰਮਾ ਸਮਾਂ ਸਾਂਝ ਤੁਹਾਡੀ ਤੇ ਮੇਰੀ ਕਮਨ ਗਿੱਲ ਉਹਨਾਂ ਦੇ ਨਾਲ ਜਦੋਂ ਦੇ ਮੀਡੀਆ ਦੇ ਜੁੜੇ ਹੋਏ ਆ। ਤੇ ਲਓ ਥੋੜੀ ਜਿਹੀ, ਕਿਉਂਕਿ ਇਹ ਸੰਸਾਰਕ ਯਾਤਰਾ ਹਰ ਕਿਸੇ ਨੇ ਜਿੰਨੇ ਸਵਾਸ ਵਾਹਿਗੁਰੂ ਨੇ ਦਿੱਤੇ ਆ ਭੋਗ ਕੇ ਚਲੇ ਜਾਣਾ ਔਰ ਦੁ- ਦੁਨਿਆਵੀ ਕੰਮਕਾਰ ਵੀ ਇਸੇ ਤਰ੍ਹਾਂ ਚੱਲਦੇ ਰਹਿੰਦੇ ਆ। ਪੰਡ ਸਾਹਿਬ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ ਜੀ ਆਪਾਂ, ਤੇ ਕਾਫੀ ਖਬਰਾਂ ਹੈਗੀਆਂ ਨੇ, ਤੇ ਅੱਜ ਥੋੜਾ ਜਿਹਾ ਆਪਾਂ ਸ਼ਾਰਟ ਦੇ ਵਿੱਚ ਰੱਖ ਕੇ ਫਿਰ ਇੱਕ ਦੋ ਇਮੀਗ੍ਰੇਸ਼ਨ ਦੀਆਂ ਗੱਲਾਂ ਬਾਤਾਂ ਕਰਨੀਆਂ ਨੇ, ਉਹ ਰਣਜੀਤਾ ਜੀ ਹੁਣੀ ਜੁੜਨਗੇ ਸਾਡੇ ਨਾਲ। ਤੇ ਪ੍ਰਨ ਸਾਹਿਬ, ਕੱਲ ਆਪਾਂ ਨੇ ਖਬਰ ਸਾਂਝੀ ਕੀਤੀ ਸੀ ਅਹ, ਜਿਹਦੀ ਆਪਾਂ ਨੇ ਡੋਨਲਡ ਟਰੰਪ ਉਹਨਾਂ ਤੋਂ ਟੈਰਿਫ ਨੂੰ ਲੈ ਕੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਅਹ, ਬੜਾ ਕੁਝ ਸਾਹਮਣੇ ਆਇਆ। ਫਰਵਰੀ ਦੇ ਵਿੱਚ ਦੱਸਿਆ ਗਿਆ ਵੀ ਸ਼ਾਇਦ ਫਰਵਰੀ ਦੇ ਵਿੱਚ ਟੈਰਿਫ ਪੱਚੀ ਪਰਸੈਂਟ ਲਾ ਦਿੱਤਾ ਜਾਊਗਾ, ਤੇ ਹੁਣ ਅਹ, ਟੈਰਿਫ ਦੀ ਧਮਕੀ ਨਵੇਂ ਸਮਝੌਤੇ ਤਹਿਤ ਨਹੀਂ, ਟਰੰਪ ਉਹਨਾਂ ਨੇ ਕੋਈ ਬਿਆਨ ਦਿੱਤਾ ਜੀ।
ਅ ਦੇਖੋ, ਇਹ ਟਰੰਪ ਸਾਹਿਬ ਲਗਾਤਾਰ ਟੈਰਿਫ ਨੂੰ ਲੈ ਕੇ ਬਿਆਨਬਾਜ਼ੀ ਕਰਦੇ ਆ ਰਹੇ ਨੇ ਤੇ ਉਹਨਾਂ ਨੇ ਅ, ਮੁੱਖ ਤੌਰ ਤੇ ਇਹੀ ਦੋਸ਼ ਲਾਇਆ ਸੀਗਾ ਕਿ ਕੈਨੇਡਾ ਤੇ ਮੈਕਸੀਕੋ ਵੱਲੋਂ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਇਮੀਗ੍ਰੇਸ਼ਨ ਅਮਰੀਕਾ ਦੇ ਵਿੱਚ ਹੋ ਰਹੀ ਹੈ, ਇਹ ਨਸ਼ੇ ਇਹ ਦੋਵਾਂ ਮੁਲਕਾਂ ਤੋਂ ਅਮਰੀਕਾ ਦੇ ਵਿੱਚ ਆ ਰਹੇ ਨੇ ਤੇ ਇਹ ਦੋਵੇਂ ਮੁਲਕ ਇਸ ਚੀਜ਼ ਨੂੰ ਰੋਕਣ ਵਾਸਤੇ ਵੀ ਕੁਝ ਨਹੀਂ ਕਰ ਰਹੇ, ਵੀ ਇਹਨਾਂ ਵੱਲੋਂ ਉਹ ਯਤਨ ਨਹੀਂ ਕੀਤੇ ਜਾ ਰਹੇ ਜਿਨ੍ਹਾਂ ਦੇ ਨਾਲ ਇਹ ਚੀਜ਼ਾਂ ਨੂੰ ਰੋਕਿਆ ਜਾ ਸਕੇ। ਤਾਂ ਇਸ ਤਰੀਕੇ ਦੇ ਥ੍ਰੈਟਸ ਉਹਨਾਂ ਵੱਲੋਂ ਦਿੱਤੇ ਗਏ ਸਨ ਤੇ ਕਿਹਾ ਸੀਗਾ ਕਿ ਜਦੋਂ ਮੈਂ ਇਹ ਰਾਸ਼ਟਰਪਤੀ ਦੀ ਸਹੁੰ ਚੱਕਾਂਗਾ ਤੇ ਉਸ ਦਿਨ ਇਹ ਪੱਚੀ ਪਰਸੈਂਟ ਟੈਰਿਫ, ਪਰ ਉਸ ਦਿਨ ਉਹਨਾਂ ਨੇ ਟੈਰਿਫ ਨਹੀਂ ਲਗਾਏ। ਫਿਰ ਉਹਨਾਂ ਦੀ ਸਟੇਟਮੈਂਟ ਸਾਹਮਣੇ ਆਈ ਹੈ ਕਿ ਉਹ ਇੱਕ ਫਰਵਰੀ ਤੋਂ ਇਹ ਟੈਰਿਫ ਜਿਹੜੇ ਨੇ ਉਹ ਦੋਵਾਂ ਮੁਲਕਾਂ ਤੇ ਲਾਉਣਗੇ ਤੇ ਉਹਦੇ ਬਾਰੇ ਉਨੇ ਦਿਨ ਇਹ ਹੋਰ ਇਵੈਲੂਏਟ ਕਰਨਗੇ ਵੀ ਕਿਸ ਢੰਗ ਨਾਲ ਇਹਨਾਂ ਟੈਰਿਫ ਨੂੰ ਲਗਾਇਆ ਜਾ ਸਕਦਾ।
ਜੀ।
ਤੇ ਇਹਦੇ ਵਿੱਚ ਇਸ ਤਰੀਕੇ ਦੀਆਂ ਵੀ ਖਬਰਾਂ ਆ ਰਹੀਆਂ ਸਨ ਕਿ ਅਸਲ ਦੇ ਵਿੱਚ ਜੋ ਕੈਨੇਡਾ ਯੂਨਾਈਟਿਡ ਸਟੇਟ ਮੈਕਸੀਕੋ ਦਾ ਐਗਰੀਮੈਂਟ ਹੋਇਆ, ਜੋ ਤੇ ਦੁਬਾਰਾ ਜਿਹੜਾ ਇਹਨੂੰ ਇਹ ਨਵੇਂ ਸਿਰੇ ਤੋਂ ਐਗਰੀਮੈਂਟ ਕੀਤਾ ਗਿਆ ਸੀ ਤਿੰਨਾਂ ਮੁਲਕਾਂ ਦੇ ਵਿੱਚ ਟ੍ਰੇਡ ਨੂੰ ਲੈ ਕੇ, ਵੀ ਉਹਨੂੰ ਦੁਬਾਰਾ ਟਰੰਪ ਸਾਹਿਬ ਰੀਨੈਗੋਸ਼ੀਏਟ ਕਰਨਾ ਚਾਹੁੰਦੇ ਨੇ। ਸੋ ਇਸ ਕਰਕੇ ਇਹ ਥ੍ਰੈਟਸ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ ਕਿ ਦੋਵਾਂ ਮੁਲਕਾਂ ਨੂੰ ਇਹ ਥੋੜਾ ਜਿਹਾ ਡਰਾਇਆ ਜਾਵੇ, ਉਹਨਾਂ ਦੇ ਮਨ ਦੇ ਵਿੱਚ ਥੋੜਾ ਜਿਹਾ ਡਰ ਪੈਦਾ ਕੀਤਾ ਜਾਵੇ ਤੇ ਨਵੇਂ ਸਿਰੇ ਤੋਂ ਇਹ ਐਗਰੀਮੈਂਟ ਦੇ ਉੱਪਰ ਰੀਨੈਗੋਸ਼ੀਏਸ਼ਨ ਕੀਤੀਆਂ ਜਾਣ, ਤੇ ਇਸ ਕਰਕੇ ਟਰੰਪ ਸਾਹਿਬ ਦੇ ਇਸ ਤਰੀਕੇ ਦੇ ਬਿਆਨ ਆ ਰਹੇ ਨੇ।
ਪਰ ਜਦੋਂ ਹੁਣ ਉਹਨਾਂ ਤੋਂ ਇਹ ਗੱਲ ਪੁੱਛੀ ਗਈ ਆ ਕਿ ਤੁਸੀਂ ਇਹ ਸਾਰਾ ਕੁਝ ਇਸ ਲਈ ਕਰ ਰਹੇ ਹੋ ਕਿ ਇਹ ਜਿਹੜਾ ਐਗਰੀਮੈਂਟ ਕੈਨੇਡਾ, ਮੈਕਸੀਕੋ ਤੇ ਯੂਨਾਈਟਿਡ ਸਟੇਟ 'ਚ ਹੋਇਆ ਵੀ ਇਹਨੂੰ ਨਵੇਂ ਸਿਰੇ ਤੋਂ ਤੁਸੀਂ ਕਰਨਾ ਚਾਹੁੰਦੇ ਹੋ, ਆਪਣੇ ਹਿਸਾਬ ਦੇ ਨਾਲ ਦੁਬਾਰਾ ਰੀਨੈਗੋਸ਼ੀਏਸ਼ਨ ਇਹਦੇ ਉੱਪਰ ਕਰਨੀ ਚਾਹੁੰਦੇ ਹੋ, ਤੇ ਇਹਦੇ ਵਿੱਚ ਟਰੰਪ ਸਾਹਿਬ ਨੇ ਇੱਕ ਵਾਰ ਫਿਰ ਇਹਨਾਂ ਗੱਲਾਂ ਨੂੰ ਨਕਾਰਿਆ। ਕਹਿੰਦੇ ਵੀ ਮੈਂ ਜੋ ਟੈਰਿਫ ਦੀਆਂ ਧਮਕੀਆਂ ਦੇ ਰਿਹਾ ਜਾਂ ਟੈਰਿਫ ਦੀਆਂ ਗੱਲਾਂ ਕਰ ਰਿਹਾ, ਉਹ ਇਸ ਕਰਕੇ ਨਹੀਂ ਆ ਕਿ ਮੈਂ ਕੋਈ ਨਵੇਂ ਸਿਰੇ ਤੋਂ ਐਗਰੀਮੈਂਟ ਕਰਨਾ ਚਾਹੁੰਦਾ ਆ। ਮੈਂ ਤਾਂ ਕਹਿੰਦੇ ਵੀ ਇਹ ਪੱਕਾ ਕਰਨਾ ਚਾਹੁੰਦਾ ਆ ਕਿ ਦੋਵੇਂ ਮੁਲਕ ਗੈਰ ਕਾਨੂੰਨੀ ਇਮੀਗ੍ਰੇਸ਼ਨ ਤੇ ਨਾਲ ਜੋ ਨਸ਼ਿਆਂ ਦੀ ਜੋ ਤਸਕਰੀ ਹੁੰਦੀ ਹੈ ਅਮਰੀਕਾ ਦੇ ਵਿੱਚ, ਉਹਨੂੰ ਰੋਕਣ। ਕਹਿੰਦੇ ਇਹਦੇ ਵਾਸਤੇ ਸਖਤੀ ਦੇ ਨਾਲ ਸਟੈਪ ਚੁੱਕੇ ਜਾਣ। ਕਹਿੰਦੇ ਸੋ ਇਹ ਜੋ ਗੱਲਾਂ ਬਣਾਈਆਂ ਜਾ ਰਹੀਆਂ ਨੇ ਕਿ ਇਹ ਸਿਰਫ ਨਵੇਂ ਐਗਰੀਮੈਂਟ ਕਰਨ ਵਾਸਤੇ ਦਬਾਅ ਦੀ ਇੱਕ ਖੇਡ ਖੇਡ ਰਹੇ ਨੇ। ਇਹ ਦੇਖੋ, ਟਰੰਪ ਸਾਹਿਬ ਨੇ ਇਸ ਚੀਜ਼ ਨੂੰ ਨਕਾਰਿਆ ਆ, ਪਰ ਅਸਲੀਅਤ ਹੋ ਸਕਦਾ ਇਹੀ ਹੋਵੇ ਕਿ ਨੈਗੋਸ਼ੀਏਸ਼ਨ ਹੀ ਕਰਨੀ ਹੋਵੇ। ਪਰ ਜਦੋਂ ਹੁਣ ਟਰੰਪ ਸਾਹਿਬ ਤੋਂ ਇਸ ਬਾਬਤ ਕਲੀਅਰਲੀ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਇਹੋ ਜਿਹੀ ਗੱਲ ਨਹੀਂ ਆ, ਤੇ ਇਹ ਤਾਂ ਮੈਂ ਇਸ ਲਈ ਕਰ ਰਿਹਾ ਵੀ ਇਮੀਗ੍ਰੇਸ਼ਨ ਰੋਕੀ ਜਾਵੇ ਜਿਹੜੀ ਗਲਤ ਹੋ ਰਹੀ ਆ, ਤੇ ਨਸ਼ੇ ਜਿਹੜੇ ਆ ਆ ਰਹੇ ਨੇ ਅਮਰੀਕਾ ਦੇ ਵਿੱਚ ਉਹ ਰੋਕੇ ਜਾਣ। ਤੇ ਨਾਲ ਜਿਵੇਂ ਅਸੀਂ ਉਨਟਾਰੀਓ ਦੀ ਗੱਲ ਕੀਤੀ ਹੈ, ਕੈਨੇਡਾ ਦੀ ਗੱਲ ਕੀਤੀ ਸਾਰੀ, ਵੀ ਉਹ ਆਪਣੀਆਂ ਆਪਣੀਆਂ ਸਟੇਟਮੈਂਟਾਂ ਸਾਰੇ ਲੀਡਰ ਦੇਈ ਜਾ ਰਹੇ ਨੇ ਤੇ ਅਸੀਂ ਆਪਣੀ ਤਿਆਰੀ ਕੀਤੀ ਹੋਈ ਆ, ਜਦੋਂ ਵੀ ਉਹ ਟੈਰਿਫ ਲਾਉਣਗੇ ਤੇ ਬਦਲ ਵਜੋਂ ਅਸੀਂ ਵੀ ਆਪਣੇ ਟੈਰਿਫ ਜਿਹੜੇ ਆ ਨਾਲ ਲਾ ਦੇਵਾਂਗੇ।
ਜੀ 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 ਪੈਣ ਸਾਹਿਬ, ਆਪਾਂ ਨੇ ਕੱਲ੍ਹ ਮੇਰੇ ਖਿਆਲ ਖਬਰ ਸਾਂਝੀ ਕੀਤੀ ਸੀ, ਇੱਕ ਸਰਵੇ ਸੀਗਾ ਬੀਐਮਓ ਵਾਲਿਆਂ ਦਾ ਤੇ ਰਿਸੈਸ਼ਨ ਨੂੰ ਲੈ ਕੇ ਗੱਲਬਾਤ ਕੀਤੀ ਸੀਗੀ ਔਰ ਖਦਸ਼ਾ ਜਤਾਇਆ ਸੀਗਾ ਉਹਨਾਂ ਨੇ। ਪਰ ਹੁਣ ਜਿਹੜੀ ਅੱਜ ਖਬਰ ਆਈ ਹੈ, ਕਹਿੰਦੇ ਜੀ ਮਹਿੰਗਾਈ ਦਰ ਘੱਟ ਹੋਈ ਹੈ ਪਧਿਆਨ ਸਾਹਿਬ।
ਦੇਖੋ, ਇਹਦੇ ਵਿੱਚ ਕੀ ਆ ਕਿ ਹੁਣ ਫੈਡਰਲ ਸਰਕਾਰ ਨੇ ਕੁਛ ਪਿਛਲੇ ਦਿਨਾਂ ਤੁਸੀਂ ਦੇਖ ਰਹੇ ਆ ਕਿ ਜੀਐਸਟੀ ਦੇ ਉੱਪਰ ਤੇ ਕੁਛ ਵਸਤੂਆਂ ਦੇ ਉੱਪਰ ਰਿਬੇਟ ਦਿੱਤੀ ਹੋਈ ਹੈ, ਜੀਐਸਟੀ ਮਾਫ ਕੀਤੀ ਹੋਈ ਹੈ। ਤੇ ਜੀਐਸਟੀ ਮਾਫ ਕਰਨ ਦੇ ਨਾਲ ਵੀ ਤੁਸੀਂ ਪਹਿਲਾਂ ਦੇਖੋ ਟੈਕਸ ਪੇ ਕਰ ਰਹੇ ਹੋ ਤੇ ਤੁਹਾਡੇ ਉੱਪਰ ਇਹ ਵਾਧੂ ਬੋਝ ਪੈ ਰਿਹਾ ਕਿ ਤੁਸੀਂ ਉਹ ਚੀਜ਼ਾਂ ਤੇ ਜਦੋਂ ਟੈਕਸ ਨਹੀਂ ਪੇ ਕਰਨਾ, ਥੋੜੀ ਰਾਹਤ ਤੁਹਾਨੂੰ ਉਹਨਾਂ ਚੀਜ਼ਾਂ ਦੇ ਵਿੱਚ ਵੀ ਮਿਲਦੀ ਹੈ। ਸੋ ਓਵਰਆਲ ਇਨਫਲੇਸ਼ਨ ਜਿਹੜੀ ਆ, ਜੋ ਹੁਣ ਨਵੇਂ ਅੰਕੜੇ ਸਾਹਮਣੇ ਆਏ ਨੇ, ਸੋ ਉਹਦੇ ਵਿੱਚ ਦੱਸ ਰਹੇ ਨੇ ਵੀ ਇਨਫਲੇਸ਼ਨ ਕੈਨੇਡਾ ਦੇ ਵਿੱਚ ਥੋੜੀ ਕੰਟਰੋਲ ਦੇ ਵਿੱਚ ਆਈ ਹੈ। ਸੋ ਇਹਦੇ ਵਿੱਚ ਭੁਪਿੰਦਰ ਜੀ, ਜੋ ਸਟੈਟਸ ਇਹ ਕੈਨੇਡਾ ਨੇ ਅੰਕੜੇ ਪੇਸ਼ ਕੀਤੇ ਨੇ, ਉਹ ਕਹਿ ਰਹੇ ਨੇ ਕਿ ਇੱਕ ਪੁਆਇੰਟ ਅੱਠ ਪਰਸੈਂਟ ਦੇ ਉੱਪਰ ਦਸੰਬਰ ਮਹੀਨੇ ਦੇ ਵਿੱਚ ਇਨਫਲੇਸ਼ਨ ਆ ਗਈ ਹੈ। ਜੇ ਨਵੰਬਰ ਦੀ ਗੱਲ ਕਰੀਏ ਤੇ ਦੱਸ ਰਹੇ ਨੇ ਵੀ ਇੱਕ ਪੁਆਇੰਟ ਨੌਂ ਸੀ ਉਸ ਸਮੇਂ ਤੇ ਦਸੰਬਰ ਦੇ ਵਿੱਚ ਘਟ ਕੇ ਇੱਕ ਪੁਆਇੰਟ ਅੱਠ ਹੋ ਗਈ ਹੈ।
ਜੀ।
ਸੋ ਇਹਦੇ ਵਿੱਚ ਪ੍ਰਮੁੱਖ ਤੌਰ ਤੇ ਰੋਲ ਜੋ ਜੀਐਸਟੀ ਐਚਐਸਟੀ ਹੌਲੀਡੇ ਜੋ ਰਿਬੇਟ ਮਿਲਦੀ ਮਿਲੀ ਹੋਈ ਹੈ ਲੋਕਾਂ ਨੂੰ, ਉਹਦਾ ਇੱਕ ਵੱਡਾ ਕਾਰਨ ਰਿਹਾ ਆ। ਓਵਰਆਲ ਕਹਿ ਰਹੇ ਨੇ ਕਿ ਜੋ ਕੰਜ਼ਿਊਮਰ ਪ੍ਰਾਈਸ ਇੰਡੈਕਸ ਹੈ ਉਹ ਦੋ ਪੁਆਇੰਟ ਇੱਕ ਦਾ ਆ। ਜੇਕਰ ਇਕੱਲੇ ਅਸੀਂ ਫੂਡ ਦੀ ਗੱਲ ਕਰੀਏ, ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਆ, ਉਹਦਾ ਦੋ ਪੁਆਇੰਟ ਇੱਕ ਹੈ, ਓਵਰਆਲ ਘਟ ਕੇ ਇੱਕ ਪੁਆਇੰਟ ਅੱਠ ਤੇ ਆ ਗਿਆ। ਸੋ ਇਹਦੇ ਨਾਲ ਕੀ ਹੈ ਕਿ ਹੁਣ ਜੋ ਉਨੱਤੀ ਜਨਵਰੀ ਨੂੰ bank of Canada the meeting ਹੋਣੀ ਹੈ, ਸੋ ਉਸ ਮੀਟਿੰਗ ਦੇ ਵਿੱਚ ਜੋ ਰੇਟ ਤੈਅ ਕਰਨੇ ਆ ਵੀ ਘਟਾਉਣੇ ਨੇ, ਵਧਾਉਣੇ ਨੇ, ਉੱਥੇ ਹੀ ਰੱਖਣੇ ਨੇ, ਸੋ ਉਹਦੇ ਵਿੱਚ ਬੈਂਕ ਆਫ ਕੈਨੇਡਾ ਨੂੰ ਇੱਕ ਪੁਆਇੰਟ ਜ਼ਰੂਰ ਮਿਲੇਗਾ ਵੀ ਦੇਖੋ, ਅਸੀਂ ਪਹਿਲਾਂ ਵੱਡੇ ਕੱਟ ਲਾਏ ਸੀਗੇ ਤੇ ਉਸ ਤੋਂ ਬਾਅਦ ਵੀ ਕੈਨੇਡਾ ਦੇ ਵਿੱਚ ਇਨਫਲੇਸ਼ਨ ਵਧੀ ਨਹੀਂ, ਸਗੋਂ ਘਟੀ ਹੈ, ਥੋੜਾ ਥੋੜਾ ਫਰਕ ਪੈ ਰਿਹਾ। ਦੋ ਪਰਸੈਂਟ ਦਾ ਸਾਡਾ ਟੀਚਾ ਸੀਗਾ, ਇੱਕ ਪੁਆਇੰਟ ਅੱਠ ਤੇ ਆ ਗਈ ਹੈ। ਤੇ ਇਸ ਕਰਕੇ ਸੰਭਾਵਨਾ ਇਹ ਬਣ ਰਹੀ ਹੈ ਵੀ ਜੋ ਇਨਫਲੇਸ਼ਨ ਦੇ ਨਵੇਂ ਅੰਕੜੇ ਆਏ ਨੇ, ਉਹਨਾਂ ਮੁਤਾਬਕ ਬੈਂਕ ਆਫ ਕੈਨੇਡਾ ਲਈ ਸੁਖਾਲਾ ਹੋਵੇਗਾ ਉਨੱਤੀ ਜਨਵਰੀ ਨੂੰ ਇਸ ਢੰਗ ਦਾ ਫੈਸਲਾ ਲੈਣਾ। ਸੋ ਓਵਰਆਲ ਪਿੰਦਰ ਜੀ, ਇਸ ਸਟੈਟਿਸਟਿਕ ਕੈਨੇਡਾ ਦੀ ਰਿਪੋਰਟ ਦੇ ਵਿੱਚ ਇਨਫਲੇਸ਼ਨ ਕੈਨੇਡਾ ਦੇ ਵਿੱਚ ਘਟਦੀ ਹੋਈ ਨਜ਼ਰ ਆ ਰਹੀ ਹੈ। ਇਹ ਕਹਿੰਦੇ ਵੀ ਇੱਕ ਪੁਆਇੰਟ ਅੱਠ ਫੀਸਦ ਦੇ ਉੱਪਰ ਇਨਫਲੇਸ਼ਨ ਹੁਣ ਆ ਗਈ ਹੈ।
ਲਓ ਜੀ, ਫਿਰ ਤਾਂ ਚੰਗੀ ਖਬਰ ਤਾਂ ਹੈ ਪ੍ਰਧਾਨ ਸਾਹਿਬ, ਕੁਛ ਨਾ ਕੁਛ ਰਾਹਤ ਮਿਲਦੀ ਜਿਹੜੀ ਆ ਉਹ ਨਜ਼ਰ ਆ ਰਹੀ ਹੈਗੀ ਆ।
ਜੀ
ਤੇ ਜਿੱਥੇ ਇਹ ਚੀਜ਼ਾਂ ਚੱਲ ਰਹੀਆਂ ਨੇ ਔਰ ਅਮਰੀਕਾ ਕੈਨੇਡਾ ਦੇ ਬਾਰਡਰਸ ਨੂੰ ਲੈ ਕੇ ਪ੍ਰਧਾਨ ਸਾਹਿਬ, ਅਮਰੀਕਾ ਦੇ ਵੱਲੋਂ ਜਿਹੜੀ ਹੈ ਜੀ ਹੁਣ ਪਿਛਲੇ ਦਿਨੀ ਟਰੰਪ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਆ ਨਸ਼ਿਆਂ ਨੂੰ ਲੈ ਕੇ ਵੀ ਇਹ ਇੱਧਰ ਉੱਧਰ ਹੁੰਦੇ ਨੇ, ਤੇ ਹੁਣ ਇੱਕ ਖੇਪ ਫੜੀ ਗਈ ਹੈ ਜੀ ਨਸ਼ਿਆਂ ਦੀ, ਕਿੱਥੋਂ ਫੜੀ ਗਈ ਹੈ ਜੀ ਇਹ?
ਦੇਖੋ, ਇਹਦੇ ਵਿੱਚ ਟੋਰਾਂਟੋ ਪੁਲਿਸ ਨੇ ਇਸ ਬਾਬਤ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਕਿ ਤਿਰਾਸੀ ਮਿਲੀਅਨ ਡਾਲਰ ਦੀ ਕੋਕੀਨ ਇਹ ਕਹਿੰਦੇ ਕਿ ਪਿਛਲੇ ਸਮੇਂ ਦੌਰਾਨ ਫੜੀ ਗਈ ਹੈ, ਤੇ ਉਹ ਦੱਸਦੇ ਨੇ ਕਿ ਜੋ ਉਹਨਾਂ ਦੀ ਹਿਸਟਰੀ ਹੈ, ਸਰਵਿਸ ਹਿਸਟਰੀ ਹੈ, ਉਹਦੇ ਵਿੱਚ ਇਹ ਸਭ ਤੋਂ ਵੱਡੀ ਖੇਪ ਹੈ, ਤਿਰਾਸੀ ਮਿਲੀਅਨ ਡਾਲਰ ਦੀ ਕੋਕੀਨ ਨੂੰ ਫੜਿਆ ਜਾਣਾ। ਸੋ ਇਹ ਕਹਿੰਦੇ ਆ ਕਿ ਇੱਕ ਜੋ ਡਰੱਗ ਹੈ, ਜਿਹੜੇ ਗਰੁੱਪ ਹੈ ਜਿਹੜਾ ਡਰੱਗ ਨੂੰ ਵੇਚਣ ਦਾ ਕੰਮ ਕਰਦਾ ਸੀਗਾ, ਤੇ ਇਹਨਾਂ ਦੇ ਤਾਰ ਕਹਿੰਦੇ ਮੈਕਸੀਕਨ ਡਰੱਗ ਕਾਰਟਲ ਦੇ ਨਾਲ ਜੁੜੇ ਹੋਏ ਨੇ। ਸੋ ਅਮਰੀਕਾ ਦੇ ਵਿੱਚ ਮੈਕਸੀਕੋ ਤੋਂ ਡਰੱਗ ਆਉਂਦਾ ਆ, ਗਾਹਾਂ ਫਿਰ ਕੈਨੇਡਾ ਦੇ ਵਿੱਚ ਡਰੱਗ ਆਉਂਦਾ, ਤੇ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਜੋ ਇਹ ਟਰਾਂਸਪੋਰਟ ਟਰੱਕਸ ਨੇ, ਸੋ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਸੀਗੀ। ਇਹ ਵੱਡੇ ਪੱਧਰ ਤੇ ਡਰੱਗ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਆਉਂਦਾ ਸੀਗਾ, ਤੇ ਇਹਦੇ ਵਿੱਚ ਉਹਨਾਂ ਨੇ ਪ੍ਰੋਜੈਕਟ ਕੈਸਟਾਈਲੋ ਦੇ ਨਾਮ ਤਹਿਤ ਅੱਠ ਸੌ ਪੈਂਤੀ ਕਿਲੋ ਕੋਕੀਨ ਨੂੰ ਫੜਨ ਤੇ ਛੇ ਜਣਿਆਂ ਨੂੰ ਇਹ ਗ੍ਰਿਫਤਾਰ ਕਰਨੇ ਦੀ ਗੱਲ ਕਹੀ ਹੈ। ਸੋ ਦੇਖੋ ਕਿ ਇਹ ਕਾਫੀ ਵੱਡੀ ਗੱਲ ਹੈ ਕਿ ਤਿਰਾਸੀ ਮਿਲੀਅਨ ਦੀ ਡਰੱਗ ਇਹ ਫੜੀ ਜਾਣੀ। ਸੋ ਇਹ ਕੋਈ ਛੋਟੀ ਮੋਟੀ ਅਮਾਉਂਟ ਨਹੀਂ ਹੈ, ਅੱਠ ਸੌ ਪੈਂਤੀ ਕਿਲੋ ਕੋਕੀਨ ਫੜੀ ਜਾਣੀ ਬਹੁਤ ਵੱਡੀ ਖੇਪ ਫੜੀ ਹੈ।
ਜੀ।
ਤੇ ਇਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਚਾਰ ਇਹਦੇ ਵਿੱਚ ਕੈਨੇਡੀਅਨਸ ਇਨਵੋਲਵ ਨੇ ਤੇ ਜਿਹੜੇ ਦੋ ਮੈਕਸੀਕਨ ਨੈਸ਼ਨਲ ਇਨਵੋਲਵ ਨੇ, ਤੇ ਇਹਨਾਂ ਦੇ ਖਿਲਾਫ ਜਿਹੜੇ ਨੇ ਉਹ ਵਾਰੰਟ ਵੀ ਜਿਹੜੇ ਨੇ, ਹੋਰ ਤਿੰਨ ਐਡੀਸ਼ਨਲ ਸਸਪੈਕਟ ਨੇ, ਉਹਨਾਂ ਦੇ ਖਿਲਾਫ ਵਾਰੰਟ ਜਿਹੜੇ ਨੇ ਇਸ਼ੂ ਕੀਤੇ ਗਏ ਨੇ। ਸੋ ਇਹਦੇ ਵਿੱਚ ਇਹ ਆ ਕਿ ਆਪਣੇ ਭਾਰਤੀ ਭਾਈਚਾਰੇ ਦੀ ਗੱਲ ਕਰੀਏ ਤਾਂ ਇਹਦੇ ਵਿੱਚੋਂ ਕੋਈ ਨਹੀਂ ਹੈ, ਦੂਜੇ ਭਾਈਚਾਰਿਆਂ ਦੇ ਨਾਲ ਸੰਬੰਧਿਤ ਲੋਕ ਨੇ।
ਜੀ।
ਤੇ ਪਰ ਗੱਲ ਇਹ ਆ ਕਿ ਇਹ ਨਸ਼ੇ ਅਗਰ ਆਮ ਲੋਕਾਂ ਤੱਕ ਪਹੁੰਚਦੇ ਤੇ ਆਮ ਲੋਕਾਂ ਦੀ ਜ਼ਿੰਦਗੀਆਂ ਵੱਡੇ ਪੱਧਰ ਤੇ ਤਬਾਹ ਹੋਣੀਆਂ ਸੀ, ਤਾਂ ਬਹੁਤ ਵੱਡੀ ਇੱਕ ਅਚੀਵਮੈਂਟ ਟੋਰਾਂਟੋ ਪੁਲਿਸ ਨੇ ਆਪਣੀ ਦੱਸੀ ਹੈ ਤੇ ਇਹਦੇ ਵਿੱਚ ਉਹਨਾਂ ਨੇ ਤਿਰਾਸੀ ਮਿਲੀਅਨ ਡਾਲਰ ਦੀ ਡਰੱਗ ਫੜਨ ਦਾ ਦਾਅਵਾ ਕੀਤਾ।
ਜੀ ਪ੍ਰਧਾਨ ਸਾਹਿਬ, ਤੇ ਪਹਿਲਾਂ ਤਾਂ ਇੱਕ ਚੰਗੀ ਖਬਰ ਇਹ ਚੀਜ਼ ਦੀ ਹੈਗੀ ਹੈ ਵੀ ਜੇ ਫੜੇ ਗਏ ਨੇ ਡਰੱਗ ਦੇ ਕੇਸ ਦੇ ਵਿੱਚ, ਉਹਦੇ ਵਿੱਚ ਕੋਈ ਵੀ ਪੰਜਾਬੀਆਂ ਦੇ ਨਾਂ ਜਾਂ ਭਾਰਤੀਆਂ ਦੇ ਨਾਂ ਨਹੀਂ ਹੈਗੇ। ਪਰ ਹੁਣ ਜਿਹੜੀ ਅਗਲੀ ਖਬਰ ਹੈ, ਉਹਦੇ ਵਿੱਚ ਭਾਰਤੀਆਂ ਨੂੰ ਸਜ਼ਾਵਾਂ ਹੋਈਆਂ। ਇਹ ਕਿਹੜੀ ਖਬਰ ਹੈ ਪ੍ਰਧਾਨ ਸਾਹਿਬ?
ਦੇਖੋ, ਇਹਦੇ ਵਿੱਚ ਇੱਕ ਹਰਸਿਮਰਨ ਧਾਲੀਵਾਲ ਜੋ ਕਿ ਕੈਨੇਡੀਅਨ ਹੈ, ਸੋ ਉਸ ਨੂੰ ਅਮਰੀਕਾ ਦੇ ਵਿੱਚ ਸੱਤ ਸਾਲਾਂ ਦੀ ਸਜ਼ਾ ਹੋਈ ਹੈ। ਇਹ ਮਾਮਲਾ ਸੀਗਾ ਜੋ ਗਨਸ ਦੀ ਆ ਤਸਕਰੀ ਕਰਨ ਦਾ। ਸੋ ਅਮਰੀਕਾ ਤੋਂ ਗਨਸ ਕੈਨੇਡਾ ਦੇ ਵਿੱਚ ਸਮਗਲ ਕੀਤੀਆਂ ਜਾਂਦੀਆਂ ਸੀ ਤੇ ਇਹ ਵੀ ਪਤਾ ਲੱਗਾ ਆ ਕਿ ਜੋ ਇਹ ਹਥਿਆਰ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਸਮਗਲ ਹੋ ਕੇ ਆਏ ਆ, ਇਹ ਕੁਝ ਵਾਰਦਾਤਾਂ ਦੇ ਵਿੱਚ ਵੀ ਜੋ ਹੋਈਆਂ ਨੇ ਪਿਛਲੇ ਸਮੇਂ ਦੌਰਾਨ, ਉਹਨਾਂ ਦੇ ਵਿੱਚ ਇਹਨਾਂ ਹਥਿਆਰਾਂ ਦੀ ਵਰਤੋਂ ਕੀਤੀ ਗਈ ਹੈ। ਸੋ ਇਸ ਮਾਮਲੇ ਦੇ ਵਿੱਚ ਇਹ ਦੱਸਿਆ ਗਿਆ ਕਿ ਟੈਕਸਸ ਦੇ ਵਿੱਚ ਇਹ ਜੋ ਟੋਰਾਂਟੋ ਦੇ ਨਾਲ ਸੰਬੰਧਿਤ ਹਰਸਿਮਰਨ ਧਾਲੀਵਾਲ, ਜਿਸ ਨੂੰ ਹਿੰਮੀ ਧਾਲੀਵਾਲ ਕਿਹਾ ਜਾਂਦਾ ਆ, ਇਕੱਤੀ ਸਾਲ ਇਸ ਦੀ ਉਮਰ ਹੈ, ਟੋਰਾਂਟੋ ਖੇਤਰ ਦੇ ਨਾਲ ਸੰਬੰਧਿਤ ਦੱਸਿਆ ਜਾਂਦਾ ਆ। ਸੋ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਇਸ ਦੇ ਉੱਪਰ ਮੁਕੱਦਮਾ ਚਲਾਇਆ ਗਿਆ ਤੇ ਇਸ ਲਈ ਇਹਨੇ ਇਸ ਤੇ ਦੋਸ਼ ਲੱਗੇ ਨੇ ਵੀ ਜਿਹੜੇ ਕੈਨੇਡੀਅਨ ਕ੍ਰਿਮੀਨਲਸ ਨੇ, ਸੋ ਇਹਨਾਂ ਨੂੰ ਇਸ ਵੱਲੋਂ ਹਥਿਆਰ ਸਮਗਲ ਕਰਕੇ ਭੇਜੇ ਗਏ ਨੇ। ਤੇ ਇਹਦੇ ਵਿੱਚ ਇਹ ਦੱਸਿਆ ਗਿਆ ਵੀ ਆਸਟਿਨ ਟੈਕਸਸ ਤੋਂ ਇਹ ਆਪਣਾ ਨੈਟਵਰਕ ਚਲਾ ਰਿਹਾ ਸੀਗਾ। ਤੇ ਹੁਣ ਇਹ ਦੇਖੋ ਕਿ ਜਿਵੇਂ ਪਹਿਲਾਂ ਵੀ ਗੱਲਾਂ ਹੁੰਦੀਆਂ ਨੇ, ਜਿਹੜੇ ਪੁਲਿਸ ਵੱਖ-ਵੱਖ ਪੁਲਿਸ ਫੋਰਸਸ ਵੀ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕਰਦੀਆਂ ਨੇ ਕਿ ਅਸਲ ਦੇ ਵਿੱਚ ਜਿੰਨੇ ਵੀ ਕ੍ਰਾਈਮ ਕ੍ਰਿਮੀਨਲਸ ਕੈਨੇਡਾ ਦੇ ਵਿੱਚ ਕਰ ਰਹੇ ਨੇ, ਉਹ ਲੀਗਲ ਗਨ ਦੇ ਨਾਲ ਨਹੀਂ ਹੁੰਦੀ ਵੀ ਜੋ ਅਸੀਂ ਲਾਇਸੈਂਸ ਲੈ ਕੇ ਇਹ ਗਨ ਲੈ ਹੁੰਦੀ ਆ। ਇਹ ਮੋਸਟਲੀ ਕ੍ਰਾਈਮ ਹੁੰਦਾ ਜਿਹੜਾ ਅਮਰੀਕਾ ਤੋਂ ਜਿਹੜੀ ਗਨਸ ਨੇ ਉਹ ਸਮਗਲ ਹੋ ਕੇ ਕੈਨੇਡਾ ਦੇ ਵਿੱਚ ਆਉਂਦੀਆਂ। ਹੁਣ ਇਹ ਹਰਸਿਮਰਨ ਧਾਲੀਵਾਲ ਵੀ ਇਹਨਾਂ ਮਾਮਲਿਆਂ ਦੇ ਵਿੱਚ ਇਨਵੋਲਵ ਸੀਗਾ ਤੇ ਸੱਤ ਸਾਲ ਦੀ ਸਜ਼ਾ ਇਸ ਨੂੰ ਸੁਣਾਈ ਗਈ ਹੈ। ਤੇ ਇਸ ਦੇ ਨਾਲ ਜੇਕਰ ਅਸੀਂ ਗੱਲ ਆਸਟ੍ਰੇਲੀਆ ਦੀ ਕਰੀਏ, ਆਸਟ੍ਰੇਲੀਆ ਦੇ ਵਿੱਚ ਤਿੰਨ ਭਾਰਤੀ ਮੂਲ ਦੇ Davendar Deo, Monika Singh ਤੇ ਨਾਲ Srinivas Naidu, ਤੇ ਇਹਨਾਂ ਨੂੰ ਇੱਕੀ ਮਿਲੀਅਨ ਡਾਲਰ ਦਾ ਫਰਾਡ ਕਰਨੇ ਦੀ ਕੋਸ਼ਿਸ਼ ਦੇ ਦੋਸ਼ ਤਹਿਤ ਇਹਨਾਂ ਨੂੰ ਉੱਥੇ ਆਸਟ੍ਰੇਲੀਆ ਦੇ ਵਿੱਚ ਇਹਨਾਂ ਨੂੰ ਜਿਹੜੀਆਂ ਨੇ ਇਹ ਸਜ਼ਾਵਾਂ ਦਿੱਤੀਆਂ ਗਈਆਂ ਨੇ ਤੇ ਇਹਨਾਂ ਨੂੰ ਉੱਥੇ ਸਜ਼ਾ ਹੋਈ ਹੈ। ਤੇ ਇਹਦੇ ਵਿੱਚ ਇਹਨਾਂ ਤੇ ਦੋਸ਼ ਲੱਗਾ ਆ ਕਿ ਨੈਸ਼ਨਲ ਆਸਟ੍ਰੇਲੀਆ ਬੈਂਕ ਦੇ ਇਹ EMPLOYEE ਸੀਗੇ। ਸੋ ਵੱਖ-ਵੱਖ ਢੰਗ ਤਰੀਕਿਆਂ ਦੀ ਵਰਤੋਂ ਕਰਕੇ ਇਹ ਲੋਕ ਉੱਥੇ ਇਹ ਵੱਖ-ਵੱਖ ਢੰਗ ਦੇ ਫਰਾਡ ਕਰਨੇ ਦੀਆਂ ਕੋਸ਼ਿਸ਼ਾਂ ਕਰ ਰਹੇ ਸੀਗੇ। ਸੋ ਇਸ ਤਰੀਕੇ ਦੇ ਦੋਸ਼ ਇਹ ਜਿਹੜੇ ਨੇ ਆਸਟ੍ਰੇਲੀਆ ਦੇ ਵਿੱਚ ਭਾਰਤੀ ਮੂਲ ਦੇ ਜਿਹੜੇ ਤਿੰਨ ਜਣੇ ਨੇ, ਇਹਨਾਂ ਦੇ ਉੱਪਰ ਲਾਏ ਗਏ ਨੇ। ਤਾਂ ਇੱਕ ਖਬਰ ਡੈਲਟਾ ਤੋਂ ਭਿੰਦਰ ਜੀ ਆ ਰਹੀ ਹੈ ਕਿ ਡੈਲਟਾ ਦਾ ਰੈਸਟੋਰੈਂਟ ਗੁਰਵਿੰਦਰ ਉੱਪਲ ਸੋ ਇਹਦੇ ਸ਼ੂਟਿੰਗ ਦੀ ਇੱਕ ਵਾਰਦਾਤ ਹੋਈ ਸੀ, ਸੋ ਗੋਲੀ ਲੱਗੀ ਸੀ ਤੇ ਇਹਦੇ ਵਿੱਚ ਪਤਾ ਲੱਗਾ ਵੀ ਉਨੱਤੀਆਂ ਸਾਲਾਂ ਦਾ ਡੈਲਟਾ ਦਾ ਰੈਜ਼ੀਡੈਂਟ ਜਿਹੜਾ ਆ ਗੁਰਵਿੰਦਰ ਉੱਪਲ, ਸੋ ਇਹਦੇ ਉੱਪਰ ਜੋ ਇੱਕ ਗੈਂਗ ਐਕਟੀਵਿਟੀ ਦੇ ਰਿਲੇਟਡ ਜੋ ਇੱਕ ਹਮਲਾ ਹੋਇਆ ਸੀਗਾ ਤੇ ਇਹਦੇ ਵਿੱਚ ਜ਼ਖਮੀ ਹੋਇਆ, ਤਾਂ ਇਸ ਨੌਜਵਾਨ ਦੀ ਇਹ ਮੌਤ ਹੋ ਗਈ ਹੈ।
ਜੀ,
ਸੋ ਇਹ ਵੀ ਇੱਕ ਗੈਂਗ ਰਿਲੇਟਡ ਕਾਰਵਾਈ ਸੀ ਜਿਹਦੇ ਵਿੱਚ ਇਹ ਨੌਜਵਾਨ ਦੀ ਮੌਤ ਹੋਈ ਆ। ਤੇ ਲਾਸਟ ਵਿੱਚ ਜੀ ਗੱਲ ਕਰਦੇ ਆ ਆਪਣੇ ਸੂਬੇ ਉਨਟਾਰੀਓ ਦੀ ਤੇ ਜਿਵੇਂ ਅਸੀਂ ਕੱਲ ਵੀ ਜ਼ਿਕਰ ਕਰ ਰਹੇ ਸੀ ਕਿ ਡਗ ਫੋਰਡ ਸਾਹਿਬ ਉਨਟਾਰੀਓ ਦੇ ਲੋਕਾਂ ਨੂੰ ਕਹਿ ਰਹੇ ਨੇ ਕਿ ਜੋ ਡੋਨਲਡ ਟਰੰਪ ਸਾਹਿਬ ਨੇ ਟੈਰਿਫ ਲਾਉਣੇ ਨੇ ਤੇ ਉਹਨਾਂ ਦਾ ਮੁਕਾਬਲਾ ਕਰਨ ਲਈ ਮੈਨੂੰ ਸਪਸ਼ਟ ਤੌਰ ਤੇ ਉਨਟਾਰੀਓ ਦੇ ਲੋਕਾਂ ਤੋਂ ਮੈਂਡੇਟ ਚਾਹੀਦਾ।
ਜੀ,
ਵੈਸੇ ਤਾਂ ਮੈਂਡੇਟ ਉਹਨਾਂ ਨੂੰ ਸਪਸ਼ਟ ਤੌਰ ਤੇ ਲੋਕਾਂ ਨੇ ਦਿੱਤਾ ਹੋਇਆ, ਵੀਹ ਸੌ ਛੱਬੀ ਤੱਕ ਉਹਨਾਂ ਨੂੰ ਕੋਈ ਹਿਲਾ ਨਹੀਂ ਸਕਦਾ ਪਰ ਹੁਣ ਪਤਾ ਲੱਗਾ ਆ ਵੀ ਨੈਕਸਟ ਵੀਕ ਦੇ ਐਂਡ ਤੱਕ, ਜਿਹੜੇ ਅਗਲੇ ਹਫ਼ਤੇ ਦੇ ਅੰਤ ਤੱਕ ਉਨਟਾਰੀਓ ਦੇ ਵਿੱਚ ਚੋਣਾਂ ਦਾ ਐਲਾਨ ਹੋ ਸਕਦਾ।
ਜੀ।
ਸੰਭਾਵਨਾ ਜੋ ਮੀਡੀਆ ਦੱਸ ਰਿਹਾ ਕਿ ਅਗਲੇ ਹਫ਼ਤੇ ਦੇ ਅੰਤ ਤੱਕ, ਯਾਨੀ ਕਿ ਅਗਲੇ ਤੁਸੀਂ ਲੈ ਲਓ ਵੀ ਦੋ ਤਿੰਨ ਦਿਨ ਇਸ ਹਫ਼ਤੇ ਦੇ, ਹਫ਼ਤਾ ਕੁ ਅਗਲਾ, ਦਸ ਕੁ ਦਿਨਾਂ ਦੇ ਵਿੱਚ ਵਿੱਚ ਉਨਟਾਰੀਓ ਦੇ ਵਿੱਚ ਇਲੈਕਸ਼ਨ ਦੀ ਜਿਹੜੀ ਆ ਅਨਾਉਂਸਮੈਂਟ ਹੋ ਸਕਦੀ ਹੈ। ਤੇ ਦੱਸਿਆ ਜਾ ਰਿਹਾ ਕਿ ਫਰਵਰੀ ਦੇ ਐਂਡ ਵਿੱਚ ਜਾਂ ਮਾਰਚ ਦੇ ਪਹਿਲੇ ਹਫ਼ਤੇ, ਜਾਂ ਤਰੀਕਾ ਵੀ ਦੱਸ ਦੱਸ ਰਿਹਾ ਮੀਡੀਆ ਕਿ ਸਤਾਈ ਫਰਵਰੀ ਜਾਂ ਛੇ ਮਾਰਚ ਨੂੰ ਉਨਟਾਰੀਓ ਦੇ ਵਿੱਚ ਇਲੈਕਸ਼ਨਸ ਹੋ ਸਕਦੀਆਂ ਨੇ। ਹੁਣ ਇਲੈਕਸ਼ਨ ਦੀ ਕਾਲ ਕਰਨੀ ਜਦੋਂ ਪਹਿਲਾਂ ਹੀ ਇਹ ਸਾਡੀ ਆਰਥਿਕਤਾ ਕੋਈ ਬਹੁਤੀ ਚੰਗੀ ਨਹੀਂ ਹੈ ਆਲਰੇਡੀ ਟਰੰਪ ਸਾਹਿਬ ਟੈਰਿਫ ਦੀਆਂ ਗੱਲਾਂ ਕਰ ਰਹੇ ਨੇ ਤੇ ਸਾਡੇ ਮੁਲਕ ਦੇ ਵਿੱਚ ਜੋ ਇਲੈਕਟ੍ਰੋਨਿਕ ਵਹੀਕਲ ਤੇ ਰਿਬੇਟ ਦਿੱਤੀ ਜਾਂਦੀ ਸੀ ਉਹ ਹੁਣ ਇਸ ਸਮੇਂ ਨਹੀਂ ਮਿਲਦੀ।
ਜੀ,
ਕੁਝ ਕੰਪਨੀਆਂ ਨੇ ਆਪਣੇ ਪੱਧਰ ਤੇ ਜਿਹੜੇ ਆ ਲੋਕਾਂ ਨੂੰ ਰਿਬੇਟ ਦੇਣੀ ਸ਼ੁਰੂ ਕੀਤੀ ਆ ਤੇ ਅਸੀਂ ਆਪ ਆਪਣੇ ਪੱਧਰ ਤੇ ਡਿਸਕਾਊਂਟ ਦੇਵਾਂਗੇ।
ਜੀ
ਕੀ ਇਹ ਇਲੈਕਸ਼ਨ ਕਰਾਉਣ ਦਾ ਸਮਾਂ ਸਹੀ ਹੈ ਕਿ ਡਗ ਫੋਰਡ ਸਾਹਿਬ ਦੀ ਇਹ ਮੰਗ ਕਿ ਮੈਨੂੰ ਸਪਸ਼ਟ ਬਹੁਮਤ ਦਿੱਤਾ ਜਾਵੇ, ਜਦੋਂ ਕਿ ਉਹਨਾਂ ਕੋਲ ਆਲਰੇਡੀ ਸਪਸ਼ਟ ਮੈਜੋਰਟੀ ਹੈਗੀ ਆ?
ਜੀ,
ਤੇ ਇਲੈਕਸ਼ਨ ਹੁਣ ਇੱਕ ਤਾਂ ਫੈਡਰਲ ਕਿਸੇ ਸਮੇਂ ਵੀ ਹੋ ਸਕਦੀਆਂ ਨੇ, ਉਸ ਤੋਂ ਇਲਾਵਾ ਹੁਣ ਜਿਹੜੀਆਂ ਪ੍ਰੋਵਿੰਸ਼ੀਅਲ ਇਲੈਕਸ਼ਨ ਵੀ ਲੋਕਾਂ ਨੇ ਥੋਪ ਦੇਣੀਆਂ, ਲੋਕਾਂ ਕੋਲ ਪਹਿਲਾਂ ਹੀ ਕੰਮਕਾਰ ਨਹੀਂ ਹੈ, ਵਿਹਲੇ ਤੁਰੇ ਫਿਰਦੇ ਨੇ।
ਜੀ,
ਕੀ ਇਹ ਸਹੀ ਫੈਸਲਾ ਆ ਜਾਂ ਗਲਤ ਫੈਸਲਾ ਆ, ਇਹ ਹੁਣ ਲੋਕਾਂ ਨੇ ਤੈਅ ਕਰਨਾ। ਪਰ ਮੀਡੀਆ ਦੇ ਸੂਤਰ ਜਿੰਨੇ ਵੀ ਆ ਖਬਰਾਂ ਆ ਰਹੀਆਂ ਨੇ ਕਿ ਜਲਦ ਇਲੈਕਸ਼ਨ ਕਾਲ ਉਨਟਾਰੀਓ ਦੇ ਵਿੱਚ ਹੋ ਸਕਦੀ ਹੈ,
ਕਿਉਂਕਿ ਮੀਡੀਆ ਦੇ ਵਿੱਚੋਂ ਹੀ ਚੁਣੇ ਹੋਏ ਨੁਮਾਇੰਦੇ ਵੀ ਬਹੁਤ ਹੈਗੇ ਨੇ ਜੀ, ਉਹਨਾਂ ਕੋਲ ਖਬਰਾਂ ਪੱਕੀਆਂ ਹੀ ਹੋ ਸਕਦੀਆਂ। ਪਰ ਸਾਹਿਬ, ਜਿਹੜੀ ਅੱਜ ਇਹ ਖਬਰ ਤੁਸੀਂ ਲਾਸਟ 'ਚ ਦਿੱਤੀ ਆ, ਲੋਕ ਆਪ ਹੈਰਾਨ ਹੋਏ ਪਏ ਨੇ ਜੀ ਜਦੋਂ ਦੀਆਂ ਇਹ ਕਣਸੋਆਂ ਲੱਗ ਰਹੀਆਂ ਵੀ ਉਨਟਾਰੀਓ 'ਚ ਹਜੇ ਡੇਢ ਸਾਲ ਪਹਿਲਾਂ ਤਾਂ ਇਲੈਕਸ਼ਨ ਹੋ ਕੇ ਹਟੀ ਹੈ ਜੀ ਇਹ, ਤੇ ਫਿਰ ਬੋਝ ਤਾਂ ਸਾਰਾ ਟੈਕਸ ਪੇਅਰ ਦੇ ਉੱਤੇ ਹੀ ਪੈਣਾ। ਸਾਰੀਆਂ ਚੀਜ਼ਾਂ ਜਿਹੜੇ ਵਾਅਦੇ ਕੀਤੇ ਸੀਗੇ ਉਹ ਲੋਕਾਂ ਦੇ ਵਿੱਚ ਹਜੇ ਤਾਂ ਰੁਲੇ ਪਏ ਨੇ ਜੀ। ਔਰ ਮੀਡੀਆ ਦੇ ਵਿੱਚੋਂ ਵੀ ਬਹੁਤ ਸਾਰੇ ਪਰਸਨ ਆ ਜਿਹੜੇ ਦੱਸ ਰਹੇ ਆ ਵੀ ਉਹ ਮੈਜੋਰਟੀ ਆ ਭਾਈ ਕੁਝ ਵੀ ਕਰ ਸਕਦੇ ਨੇ। ਜਿੱਥੇ ਬੋਨੀ ਕਰੋਂਬੀ ਉਹਨਾਂ ਨੂੰ ਲੈ ਕੇ ਗੱਲਬਾਤ ਉਹਨਾਂ ਦੇ ਬਾਰੇ ਵੀ ਮੀਡੀਆ ਬਥੇਰਾ ਵਧਾ ਚੜਾ ਕੇ, ਕਿਉਂਕਿ ਜਿਹੜੇ ਡੱਗ ਫੋਰਡ ਸਾਹਿਬ ਦੇ ਨੇੜੇ ਆ, ਫਿਰ ਉਹ ਹੁਣ ਆਉਣੇ ਵਾਲੇ ਦਿਨਾਂ 'ਚ ਬੋਨੀ ਕਰੋਂਬੀ ਉਹਨਾਂ ਬਾਰੇ ਵੀ ਬਹੁਤ ਕੁਝ ਬੋਲਣਗੇ। ਤੇ ਦੇਖਦੇ ਹਾਂ ਜੀ, ਪਰ ਇਹ ਲੋਕਾਂ ਤੋਂ ਹੀ ਪੁੱਛਾਂਗੇ। ਤੁਹਾਡੀ ਆਵਾਜ਼ ਜਾ ਚੁੱਕੀ ਪ੍ਰੈਜ਼ੀਡੈਂਟ ਸਾਹਿਬ, ਇਹ ਖਬਰ ਜਿਹੜੀ ਸਾਂਝੀ ਕੀਤੀ ਆ ਵੀ ਭਾਈ ਕਿੰਨਾ ਕੁ ਜਾਇਜ਼ ਆ, ਇਲੈਕਸ਼ਨ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ। ਤੇ ਪ੍ਰੈਜ਼ੀਡੈਂਟ ਸਾਹਿਬ, ਜਾਂਦੇ ਜਾਂਦੇ ਆਪਣਾ ਨੰਬਰ, ਵੀਰ ਭੈਣ ਭਰਾ ਬਹੁਤ ਪ੍ਰੋਗਰਾਮ ਤੋਂ ਕਈ ਵਾਰ ਬਾਅਦ ਪੁੱਛ ਲੈਂਦੇ ਨੇ, ਟਰੱਕ ਲੋਨ ਲੈਣਾ ਹੋਵੇ, ਕੋਈ ਗੱਲਬਾਤ ਕਰਨੀ ਹੋਵੇ ਜੀ।
ਮੇਰਾ ਨੰਬਰ ਪਿੰਡ ਜੀ ਚਾਰ ਇੱਕ ਛੇ ਅੱਠ ਚਾਰ ਅੱਠ ਛੇ ਨੌਂ ਨੌਂ ਅੱਠ, ਚਾਰ ਇੱਕ ਛੇ ਅੱਠ ਚਾਰ ਅੱਠ ਨੌਂ ਛੇ ਨੌਂ ਅੱਠ।
ਬਹੁਤ ਬਹੁਤ ਧੰਨਵਾਦ ਪ੍ਰੈਜ਼ੀਡੈਂਟ ਸਾਹਿਬ, thank you.